ਜਿਸ ਦੇ ਵਿੱਚ ਅੱਜ ਦਾ ਜਿਹੜਾ ਇਹ ਪਾਵਨ ਸ਼ਬਦ ਹੈ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਮੁਖਾਰਬਿੰਦ ਦੇ ਵਿੱਚੋਂ ਉਚਾਰਨ ਕੀਤਾ ਹੋਇਆ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਨੌ ਸੌ ਛਿਹੱਤਰ ਦੇ ਉੱਪਰ ਇਹ ਪਾਵਨ ਸ਼ਬਦ ਸਵਾਇਮਾਨ ਹੈ। ਇਸ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਜੀ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਵਡਿਆਈ ਨੂੰ ਬਿਆਨ ਕਰਦੇ ਹਨ। ਸਾਡੇ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਇਸ ਪਾਪੀ ਮਨ ਨੂੰ ਗੁਰੂ ਚਰਨਾਂ ਦੇ ਵਿੱਚ ਡੰਡੌਤ ਬੰਦਨਾ ਕਰਨੀ ਸਿਖਾਉਂਦੇ ਹਨ। ਸਰੀਰ ਡੰਡੌਤ ਬੰਦਨਾ ਕਰਦਾ ਹੈ, ਪਰ ਸਤਿਗੁਰੂ ਕਹਿੰਦੇ ਭਾਈ ਮਨ ਤੋਂ ਵੀ ਕਰਾਉਣੀ ਹੈ। ਮਨ ਵੀ ਹਾਜ਼ਰੀ ਲਵਾਵੇ, ਸਰੀਰ ਵੀ ਲਵਾ ਰਿਹਾ ਹੈ। ਸੋ ਇਸ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਜੀ ਬਖਸ਼ਿਸ਼ਾਂ ਕਰਕੇ ਸਮਝਾ ਰਹੇ ਹਨ। ਨਟ ਮਹੱਲਾ ਚੌਥਾ ਨਟ ਰਾਗ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ, ਮੇਰੇ ਮਨ ਜਪ ਹਰ ਹਰ ਨਾਮ ਮਨੇ। ਮਨ ਨੂੰ ਸੰਬੋਧਿਤ ਕਰਕੇ ਮਨ ਨਾਲ ਹੀ ਗੱਲਾਂ ਕਰਕੇ ਸਮਝਾ ਰਹੇ ਹਨ ਵੀ ਐ ਮੇਰੇ ਮਨ, ਆਪਣੇ ਅੰਦਰ ਇਕਾਗਰਤਾ ਬਣਾਉਣ ਦੀ ਕੋਸ਼ਿਸ਼ ਕਰ। ਆਪਣੇ ਮਨ ਦੇ ਨਾਲ ਸਤਿਗੁਰੂ ਗੱਲਾਂ ਕਰਕੇ ਸਾਨੂੰ ਸਮਝਾ ਰਹੇ ਨੇ। ਮਨ ਨੂੰ ਸਮਝਾਉਣ ਵਾਸਤੇ ਮਨ ਦੇ ਨਾਲ ਹੀ ਗੱਲਾਂ ਕਰ ਰਹੇ ਨੇ। ਦੇਖੋ ਕਿੱਡੀ ਜਿਹੜੀ ਹੈ ਵਿਚਾਰ ਡੂੰਘੀ ਹੈ ਸਮਝਣ ਵਾਲੀ। ਮਨ ਦੇ ਨਾਲ ਗੱਲ ਕਰਕੇ ਮਨ ਨੂੰ ਸਮਝਾਉਣਾ। ਸਿਆਣਿਆਂ ਦੀ ਕਹਾਵਤ ਵੀ ਹੈ ਨਾ, ਚਲੋ ਕੋਈ ਮੰਨ ਲਓ ਜੀ ਕੋਈ ਦੁੱਖ ਆ ਗਿਆ, ਜਿਹੜੇ ਸਿਆਣੇ ਸੱਜਣ ਨੇ ਜਾਂ ਕੋਈ ਬਿਜ਼ਨਸ ਦੇ ਵਿੱਚ ਘਾਟਾ ਪੈ ਗਿਆ, ਉਹਨਾਂ ਨੇ ਵੀ ਕਹਿਣਾ ਹੁੰਦਾ ਵੀ ਪੁੱਤ ਕੋਈ ਗੱਲ ਨਹੀਂ, ਇਹ ਮੈਨੂੰ ਮਨ ਸਮਝਾਉਣਾ ਪੈਂਦਾ। ਭਾਵ ਹਿੰਮਤ ਰੱਖਣੀ ਪੈਂਦੀ ਹੈ, ਹੌਸਲਾ ਰੱਖਣਾ ਪੈਂਦਾ ਹੈ, ਅਡੋਲ ਰਹਿਣਾ ਪੈਂਦਾ ਹੈ। ਮਨ ਦੇ ਨਾਲ ਗੱਲ ਕਰਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਮਨ ਨੂੰ ਹੀ ਸਮਝਾ ਰਹੇ ਨੇ। ਮੇਰੇ ਮਨ ਜਪ ਹਰ ਹਰ ਨਾਮ ਮਨੇ, ਐ ਮੇਰੇ ਮਨਾ ਆਪਣੇ ਅੰਦਰ ਇਕਾਗਰਤਾ ਬਣਾਉਣ ਦੀ ਕੋਸ਼ਿਸ਼ ਕਰ। ਇਕਾਗਰਤਾ ਭਾਵ ਝੁਕਣਾ ਸਿੱਖ। ਆਪਾਂ ਮਨ ਬਚਨ ਮਹਾਰਾਜ ਜੀ ਦੇ ਚਰਨਾਂ ਵਿੱਚ ਪੜ੍ਹਦੇ ਹਾਂ ਨਾ ਜੀ, ਸਤਿਗੁਰੂ ਕਿਰਪਾ ਕਰੋ, ਬਖਸ਼ਿਸ਼ਾਂ ਮਿਹਰਾਂ ਕਰੋ, ਮਨ ਨੀਵਾਂ ਮੱਤ ਉੱਚੀ ਰੱਖਣ ਦੀ ਸਮੱਤ ਬਖਸ਼ੋ। ਮਨ ਦੀ ਗੱਲ ਕੀਤੀ ਗਈ ਹੈ, ਕਿਉਂਕਿ ਮਨ ਹੀ ਹੈ ਜੋ ਸਾਰੇ ਕਾਰਜ ਕਰਾਉਂਦਾ ਪਿਆ ਹੈ। ਸੰਸਾਰ ਦੇ ਵਿੱਚ ਜਿੰਨੇ ਵੀ ਧਰਮ ਚੱਲ ਰਹੇ ਹਨ ਸਾਧ ਸੰਗਤ ਜੀ, ਸਾਰੇ ਧਰਮਾਂ ਦਾ ਜ਼ੋਰ ਲੱਗਿਆ ਹੈ ਮਨ ਨੂੰ ਨੱਥ ਪਾਉਣ ਤੇ, ਮਨ ਨੂੰ ਵਸ ਕਰਨ ਦੇ ਵਿੱਚ ਸਾਰਿਆਂ ਦਾ ਜ਼ੋਰ ਲੱਗਿਆ ਹੈ। ਸਾਰੇ ਧਰਮਾਂ ਨੇ ਮਨ ਦੇ ਪਿੱਛੇ ਪੈ ਕੇ ਮਨ ਨੂੰ ਪਕੜ ਦੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਹੈ, ਕਰ ਵੀ ਰਹੇ ਨੇ, ਚੱਲ ਵੀ ਰਹੀ ਹੈ ਵੀ ਮਨ ਨੂੰ ਸਮਝਾਉਣ ਦੇ ਵਿੱਚ ਲੱਗੇ ਨੇ। ਪਰ ਸਤਿਗੁਰੂ ਜੀ ਬਖਸ਼ਿਸ਼ਾਂ ਕਰਦੇ ਹਨ, ਦਸ ਦਿਸ ਖੋਜਤ ਮੈਂ ਫਿਰਿਓ ਜਤ ਦੇਖੋ ਤਤ ਸੋਏ, ਮਨ ਬਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਸਤਿਗੁਰੂ ਕਹਿੰਦੇ ਭਾਈ ਕਿਹਨਾਂ ਦਾ ਮਨ ਵਸ ਆਉਂਦਾ ਹੈ? ਆ ਜਾਂਦਾ ਹੈ, ਮਨ ਵਸ ਆ ਜਾਂਦਾ ਹੈ, ਪਰ ਕਿਹਨਾਂ ਦਾ ਮਨ ਵਸ ਆਉਂਦਾ ਹੈ? ਜਿਨ੍ਹਾਂ ਦੇ ਉੱਪਰ ਪੂਰਨ ਕਿਰਪਾ ਹੋ ਜਾਂਦੀ ਹੈ, ਜਿਨ੍ਹਾਂ ਦੇ ਉੱਪਰ ਸਤਿਗੁਰੂ ਜੀ ਦਿਆਲ ਹੋ ਜਾਂਦੇ ਹਨ, ਤਰੁੱਠ ਪੈਂਦੇ ਹਨ, ਜਿਨ੍ਹਾਂ ਦੇ ਉੱਪਰ ਬਖਸ਼ਿਸ਼ਾਂ ਮਿਹਰਾਂ ਕਰਦੇ ਹਨ, ਉਹਨਾਂ ਦਾ ਮਨ ਵਸ ਆਉਂਦਾ ਹੈ। ਫਿਰ ਫਿਰ ਮਨ ਆਪਣੀਆਂ ਮਰਜ਼ੀਆਂ ਦੇ ਮੁਤਾਬਕ ਨਹੀਂ ਚਲਾ ਸਕਦਾ। ਮਨ ਨੂੰ ਗੁਰੂ ਦੀ ਮਿਹਰ, ਬਖਸ਼ਿਸ਼, ਦਇਆ ਦਾ ਜਦੋਂ ਪਾਤਰ ਬਣਦਾ ਹੈ, ਇਹ ਗੁਰੂ ਦੀ ਆਗਿਆ ਵਿੱਚ ਚੱਲਦਾ ਹੈ, ਆਪਣੀ ਮੱਤ ਤਿਆਗ ਦਿੰਦਾ ਹੈ। ਫਿਰ ਮਨ ਦੀ ਮਰਜ਼ੀ, ਆਪਣੀ ਮਰਜ਼ੀ ਛੱਡ ਦਿੰਦਾ ਹੈ, ਗੁਰੂ ਦੀ ਮਰਜ਼ੀ ਮੁਤਾਬਕ ਫਿਰ ਕਾਰਜ ਕਰਦਾ ਹੈ। ਇਸੇ ਕਰਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸਮਝਾਉਂਦੇ ਹਨ, ਹੇ ਮੇਰੇ ਮਨ, ਆਪਣੇ ਅੰਦਰ ਇਕਾਗਰਤਾ ਬਣਾ। ਇਕਾਗਰਤਾ ਬਣਾ ਕੇ ਕਰਨਾ ਕੀ ਹੈ? ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਹੈ। ਨਾਮ ਦੇ ਨਾਲ ਜੁੜਨਾ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਰੱਖਣਾ, ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਨਾ, ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨਣਾ, ਹਰ ਥਾਂ ਮੌਜੂਦ ਮੰਨਣਾ, ਹਰ ਵੇਲੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਚੇਤੇ ਰੱਖਣਾ ਤੇ ਮੌਤ ਨੂੰ ਚੇਤੇ ਰੱਖਣਾ ਵੀ ਅਸੀਂ ਸਾਰਿਆਂ ਨੇ ਜਾਣਾ ਹੈ, ਜੋ ਸੰਸਾਰ ਤੇ ਆ ਗਿਆ ਉਹਨੂੰ ਜਾਣਾ ਪਏਗਾ। ਇਹ ਚੇਤੇ ਰੱਖਣਾ ਵੀ ਮੌਤ ਵੀ ਆਉਣੀ ਹੈ। ਇਹ ਚੇਤੇ ਰੱਖਣਾ ਹੈ ਵੀ ਪਰਮਾਤਮਾ ਹੈ ਜੋ ਸਾਰੀ ਖੇਡ ਵਰਤਾ ਰਿਹਾ ਹੈ, ਪਰਮਾਤਮਾ ਦੇ ਹੁਕਮ ਦੇ ਵਿੱਚ ਸਾਰੀ ਸ੍ਰਿਸ਼ਟੀ ਚੱਲ ਰਹੀ ਹੈ। ਇਹ ਮਨ ਨੂੰ ਸਮਝਾਉਣਾ ਹੈ, ਮਨ ਨੂੰ ਇਹ ਦ੍ਰਿੜ ਕਰ ਕਰਾ ਕੇ ਸਾਰਾ ਇਕਾਗਰ ਕਰਨਾ ਹੈ। ਫਿਰ ਉਹ ਸ਼ਾਂਤ ਹੋ ਜਾਂਦਾ ਹੈ, ਉਹਨੂੰ ਪਤਾ ਲੱਗ ਜਾਂਦਾ ਹੈ ਵੀ ਮੈਂ ਆਪਣੀਆਂ ਮਰਜ਼ੀਆਂ ਜੋ ਮਰਜ਼ੀ ਕਰ ਲਵਾਂ, ਪਰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਤੋਂ, ਹੁਕਮ ਤੋਂ ਉੱਪਰ ਕੁਝ ਨਹੀਂ ਕਰ ਸਕਦਾ। ਉਹਨੂੰ ਸਮਝ ਪੈ ਜਾਂਦੀ ਹੈ। ਫਿਰ ਇਹ ਮਨ ਨੀਵਾਂ ਹੋਣ ਲੱਗ ਜਾਂਦਾ ਹੈ। ਔਰ ਜਦੋਂ ਇਹ ਜਿਉਂ-ਜਿਉਂ ਮਨ ਨੀਵਾਂ ਹੋਈ ਜਾਂਦਾ ਹੈ ਨਾ ਜੀ, ਨੀਵਾਂ ਕਿਹੜਾ ਰੁੱਖ ਹੁੰਦਾ ਹੈ? ਜਿਸ ਰੁੱਖ ਨੂੰ ਫਲ ਲੱਗੇਗਾ ਸਾਧ ਸੰਗਤ, ਜਿੰਨਾ ਜ਼ਿਆਦਾ ਫਲ ਲੱਗੇਗਾ ਉਨਾ ਹੀ ਉਹ ਰੁੱਖ ਝੁਕਦਾ ਜਾਏਗਾ। ਆਖੋ ਸਤਿਨਾਮ ਸ੍ਰੀ। ਇਹ ਮਨ ਦੀ ਵੀ ਇਹ ਇੱਕ ਖੇਡ ਹੈ ਕਿ ਜਿਉਂ-ਜਿਉਂ ਇਹ ਗੁਰੂ ਚਰਨਾਂ ਦੇ ਵਿੱਚ ਆਏਗਾ, ਗੁਰੂ ਦੇ ਬਚਨ ਮੰਨੇਗਾ, ਗੁਰੂ ਦੇ ਬਚਨਾਂ ਨੂੰ ਹਿਰਦੇ 'ਚ ਵਸਾਏਗਾ ਨਾ, ਇਹ ਝੁਕਦਾ ਜਾਏਗਾ, ਝੁਕਦਾ ਜਾਏਗਾ। ਕਿਉਂ? ਕਿਉਂਕਿ ਫਲ ਲੱਗ ਗਿਆ ਹੈ ਸੇਵਾ ਰੂਪੀ, ਫਲ ਲੱਗ ਗਿਆ ਹੈ ਸਿਮਰਨ ਰੂਪੀ। ਜਦੋਂ ਇਹ ਸਿਮਰਨ ਸੇਵਾ ਰੂਪੀ ਫਲ ਲੱਗ ਗਿਆ, ਗੁਰੂ ਦੇ ਪ੍ਰੇਮ ਰੂਪੀ ਦਇਆ ਦੇ ਕਾਰਜਾਂ ਵਾਲਾ ਫਲ ਲੱਗ ਗਿਆ, ਫਿਰ ਇਸ ਮਨ ਨੇ ਝੁਕ ਜਾਣਾ ਹੈ। ਇਹ ਮਨ ਫਿਰ ਵਧੀਕੀਆਂ ਨਹੀਂ ਕਰੇਗਾ, ਇਹ ਮਨ ਗੁਰੂ ਚਰਨਾਂ ਵਿੱਚ ਸਮਰਪਿਤ ਹੋ ਜਾਏਗਾ। ਇਹੀ ਬਚਨ ਸਮਝਾਉਂਦੇ ਨੇ ਗੁਰੂ ਰਾਮਦਾਸ ਮਹਾਰਾਜ ਜੀ ਵੀ ਇਹ ਮੇਰੇ ਮਨਾ, ਤੂੰ ਆਪਣੇ ਅੰਦਰ ਇਕਾਗਰਤਾ ਬਣਾ, ਟਿਕਾ ਰੱਖ, ਥੋੜ੍ਹਾ ਜਿਹਾ ਥੋੜ੍ਹਾ ਜਿਹਾ ਸਬਰ ਰੱਖਿਆ ਕਰ, ਉਸ ਕਰਤੇ ਪੁਰਖ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਿਆ ਕਰ। ਜਗਨਾਥ ਕਿਰਪਾ ਪ੍ਰਭ ਧਾਰੀ ਮਤ ਗੁਰਮਤਿ ਨਾਮ ਬਣੇ ਰਹਾਉ। ਜਗਨਾਥ ਦਾ ਅਰਥ ਹੈ ਜੀ ਜਗਤ ਜਿਹੜਾ ਬਣਿਆ ਹੈ ਇਸ ਨੂੰ ਬਣਾਉਣ ਵਾਲਾ। ਜਗਨਨਾਥ ਪ੍ਰਭੂ ਅਕਾਲ ਪੁਰਖ ਇੱਕ ਓੰਕਾਰ, ਇੱਕ ਅਕਾਲ ਪੁਰਖ ਦੀ ਗੱਲ ਕੀਤੀ ਗਈ ਹੈ। ਸਤਿਗੁਰੂ ਜੀ ਕਹਿੰਦੇ ਭਾਈ ਜਗਨ ਜਗਤ ਨੂੰ ਬਣਾਉਣ ਵਾਲੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਪ੍ਰਭੂ ਨੇ ਜਿਸ ਜੀਵ ਉੱਤੇ ਮਿਹਰ ਕੀਤੀ ਹੈ ਨਾ, ਜਿਸ ਦੇ ਉੱਪਰ ਦਿਆਲ ਹੋ ਜਾਵੇ ਉਹ, ਉਸ ਦੀ ਸਿੱਖਿਆ ਲੈ ਕੇ, ਉਸ ਦੀ ਮੱਤ ਲੈ ਕੇ ਨਾਮ, ਉਸ ਦੀ ਜਿਹੜੀ ਮੱਤ ਹੈ ਨਾਮ ਜਪਣ ਵਾਲੀ ਬਣ ਜਾਂਦੀ ਹੈ। ਜਿਸ ਦੇ ਉੱਪਰ ਅਕਾਲ ਪੁਰਖ ਨੇ ਵਾਹਿਗੁਰੂ ਨੇ ਮਿਹਰ ਕਰ ਦਿੱਤੀ ਨਾ ਜੀ, ਉਹਦੀ ਉਹਦੀ ਮੱਤ ਬਦਲ ਦਿੰਦਾ ਹੈ, ਉਹਦੀ ਸੋਚ ਬਦਲ ਦਿੰਦਾ ਹੈ ਗੁਰੂ ਜਦੋਂ ਮਿਹਰ ਕਰਦਾ ਹੈ, ਬਖਸ਼ਿਸ਼ਾਂ ਕਰਦਾ ਹੈ। ਸਤ ਸੰਗਤ ਜੀ, ਗੁਰੂ ਐਸੀ ਬਖਸ਼ਿਸ਼ ਮਿਹਰ ਕਰਦਾ ਹੈ ਕਿ ਜਦੋਂ ਉਸ ਮਨ ਦੀ ਬਿਰਤੀ ਬਦਲ ਦਿੱਤੀ ਨਾ, ਉਹ ਜਿਹੜੀ ਰਾਖਸ਼ ਬਿਰਤੀ ਹੈ ਉਹਨੂੰ ਸੰਤ ਬਿਰਤੀ ਬਣਾ ਦੇਗਾ। ਕਿਉਂਕਿ ਆਪਾਂ ਜਦੋਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੜਮੁੱਲਾ ਇਤਿਹਾਸ ਪੜ੍ਹਦੇ ਹਾਂ, ਇੱਕ ਨਹੀਂ ਹਜ਼ਾਰਾਂ ਲੱਖਾਂ ਉਦਾਹਰਨਾਂ ਮਿਲਦੀਆਂ ਹਨ ਕਿ ਜਦੋਂ ਜਗਤ ਜਲੰਦੇ ਨੂੰ ਤਾਰਦੇ ਹੋਏ ਜਗਤ ਗੁਰੂ ਨਾਨਕ ਦੇਵ ਮਹਾਰਾਜ ਜੀ, ਜਗਤ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਮੇਲ ਕੌਡੇ ਰਾਖਸ਼ ਨਾਲ ਹੋਇਆ ਨਾ, ਤੇ ਸਤਿਗੁਰਾਂ ਨੇ ਆਪਣੀ ਦ੍ਰਿਸ਼ਟੀ ਉਹਦੇ ਉੱਪਰ ਮਾਰੀ ਹੈ ਤੇ ਉਹ ਜਿਹੜੀ ਰਾਖਸ਼ ਬਿਰਤੀ ਹੈ ਉਸ ਬਿਰਤੀ ਨੂੰ ਬਦਲ ਕੇ ਧੰਨ ਜਗਤ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮਨ ਨੂੰ ਨੀਵਾਂ ਕਰ ਦਿੱਤਾ, ਮੱਤ ਉੱਚੀ ਹੋ ਗਈ ਹੈ। ਉਹੀ ਕੌਡਾ ਰਾਖਸ਼ ਕੌਡਾ ਰਾਖਸ਼ ਨਹੀਂ ਰਿਹਾ, ਉਹੀ ਕੌਡਾ ਰਾਖਸ਼ ਕੌਡਾ ਸੰਤ ਬਣ ਗਿਆ ਸੀ। ਆਖੋ ਸਤਨਾਮ ਸ੍ਰੀ। ਕਿਉਂਕਿ ਗੁਰੂ ਜਦੋਂ ਮਿਹਰ ਕਰਦਾ ਹੈ ਤੇ ਨਾਮ ਜਪਣ ਵਾਲੀ ਬਿਰਤੀ ਬਣ ਜਾਂਦੀ ਹੈ। ਅਸੀਂ ਸਾਧ ਸੰਗਤ ਵਿੱਚ ਆਉਂਦੇ ਹਾਂ, ਗੁਰੂ ਦੀ ਮਿਹਰ ਦੇ ਪਾਤਰ ਬਣਦੇ ਹਾਂ। ਜਦੋਂ ਗੁਰੂ ਨੇ ਮਿਹਰ ਕਰ ਦਿੱਤੀ ਹੈ ਨਾ ਜੀ, ਕੁਕਰਮਾਂ ਨੂੰ ਤਿਆਗਣ ਲੱਗਿਆ ਇੱਕ ਛਿਨ ਨਹੀਂ ਲੱਗੇਗਾ, ਇੱਕ ਛਿਨ ਦੇ ਵਿੱਚ ਸਾਰੇ ਕੁਕਰਮਾਂ ਨੂੰ ਤਿਆਗ ਦੇਗਾ ਮਨੁੱਖ। ਆਪਾਂ ਵੇਖਦੇ ਹਾਂ ਐਸੇ ਕੁਝ ਸੱਜਣਾ ਦੇ ਵੀ ਮੇਰੇ ਆਪਣੇ ਜੀਵਨ ਦੇ ਵਿੱਚ ਮੇਲ ਹੋਏ ਨੇ ਜਿਹੜੇ ਬੜੇ ਹੀ ਨਸ਼ੇੜੀ ਸੀ, ਬੜੇ ਹੀ ਕੁਕਰਮੀ ਸੀ, ਪਰ ਜਦੋਂ ਗੁਰੂ ਦੀ ਸੰਗਤ, ਗੁਰੂ ਦੀ ਮਿਹਰ ਉਹਨਾਂ ਦੇ ਉੱਪਰ ਹੋਈ ਨਾ, ਉਹ ਅੱਜ ਅੰਮ੍ਰਿਤਧਾਰੀ ਹੋ ਕੇ ਗ੍ਰੰਥੀ ਸਿੰਘਾਂ ਦੀ ਸੇਵਾ ਵੀ ਨਿਭਾ ਰਹੇ ਨੇ। ਆਖੋ ਸਤਨਾਮ ਸ੍ਰੀ। ਐਸੀਆਂ ਮਿਹਰਾਂ ਹੋ ਜਾਣੀਆਂ, ਐਸੀਆਂ ਬਖਸ਼ਿਸ਼ਾਂ ਹੋ ਜਾਣੀਆਂ ਕਿ ਜਿਨ੍ਹਾਂ ਨੇ ਮਾਸ ਮਿੱਟੀ ਦੇ ਵਿੱਚ ਜੀਵਨ ਲੰਘਾਇਆ ਨਾ ਪਿਛਲਾ, ਜਦੋਂ ਗੁਰੂ ਨੇ ਮਿਹਰ ਕਰ ਦਿੱਤੀ, ਬਖਸ਼ਿਸ਼ ਕਰ ਦਿੱਤੀ, ਉਸ ਬਿਰਤੀ ਨੂੰ ਬਦਲ ਕੇ ਸਤਿਗੁਰਾਂ ਨੇ ਉਸ ਮੱਤ ਨੂੰ ਨਾਮ ਜਪਣ ਵਾਲੀ ਚੇਟਕ ਲਾ ਦਿੱਤੀ ਹੈ ਔਰ ਐਸੀ ਬਖਸ਼ਿਸ਼ ਕਰਕੇ ਮਨ ਨੀਵਾਂ ਤੇ ਮੱਤ ਉੱਚੀ ਕਰ ਦਿੱਤੀ ਹੈ। ਹਰ ਜਨ ਹਰ ਜਸ ਹਰ ਹਰ ਗਾਇਓ, ਉਪਦੇਸ਼ ਗੁਰੂ ਗੁਰ ਸੁਣੇ, ਜਸ ਦਾ ਭਾਵ ਹੈ ਜੀ ਸਿਫਤ ਸਲਾਹ। ਆਪਾਂ ਗੁਰੂ ਦੀ ਸਿਫਤ ਸਲਾਹ ਵਿੱਚ ਲੱਗੇ ਹਾਂ ਸਾਰੇ, ਮਹਾਰਾਜ ਜੀ ਦਾ ਜਸ ਗਾ ਰਹੇ ਹਾਂ। ਪਹਿਲਾਂ ਵੀ ਜਸ ਗਾਇਨ ਕੀਤਾ ਭਾਈ ਵਰਿੰਦਰਪਾਲ ਸਿੰਘ ਦੇ ਜਥੇ ਨੇ, ਗੁਰੂ ਦੇ ਕੀਰਤਨ ਦਾ ਜਸ ਕੀਤਾ ਹੈ, ਕਥਾ ਦੇ ਵਿੱਚ ਹੋ ਰਿਹਾ ਹੈ, ਬਾਣੀ ਪੜ੍ਹੀ ਜਾ ਰਹੀ ਹੈ, ਗੁਰੂ ਦੀ ਮਹਿਮਾ ਵਡਿਆਈ ਹੋ ਰਹੀ ਹੈ, ਜਸ ਗਾ ਰਹੇ ਹਾਂ ਆਪਾਂ ਸਾਰੇ ਜਾਣੇ ਉਸ ਅਕਾਲ ਪੁਰਖ ਵਾਹਿਗੁਰੂ ਦਾ। ਜਸ ਗਾਉਣ ਦੀ ਬਿਰਤੀ ਮਹਾਰਾਜ ਜੀ ਬਣਾ ਦਿਓ ਸਾਡੀ, ਸਾਨੂੰ ਇਹ ਆਪ ਜੀ ਦੇ ਜਿਹੜੇ ਗੁਣ ਗਾਉਣ ਦੀ ਬਿਰਤੀ ਹੈ ਨਾ, ਉਹ ਸਾਡੇ ਮਨ ਦੀ ਬਣ ਜਾਵੇ। ਹੇ ਮੇਰੇ ਮਨ, ਗੁਰੂ ਦੇ ਉਪਦੇਸ਼ ਰਾਹੀਂ ਗੁਰੂ ਦਾ ਉਪਦੇਸ਼ ਸੁਣ ਕੇ ਜਿਨ੍ਹਾਂ ਨੇ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਇਨ ਕੀਤੇ ਨੇ, ਭਾਵ ਬਾਣੀ ਨੂੰ ਗਾਇਆ ਹੈ, ਬਾਣੀ ਨੂੰ ਪੜ੍ਹਿਆ ਹੈ, ਬਾਣੀ ਨੂੰ ਸੁਣਿਆ ਹੈ, ਬਾਣੀ ਨੂੰ ਵਿਚਾਰਿਆ ਹੈ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਇਹ ਤਾਂ ਹੋਏਗਾ ਭਾਈ ਜੇ ਗੁਰੂ ਦਾ ਉਪਦੇਸ਼ ਸੁਣ ਲਿਆ, ਥੋੜ੍ਹੀ ਜਿਹੀ ਇਕਾਗਰਤਾ ਬਣ ਗਈ, ਗੁਰੂ ਦਾ ਉਪਦੇਸ਼ ਸੁਣ ਲਿਆ, ਇੱਕ ਬਚਨ ਸੁਣ ਲਿਆ, ਸਿਰਫ ਇੱਕ ਬਚਨ ਸੁਣ ਲਿਆ ਜੀ, ਵੀ ਇਸ ਮਨ ਦੀ ਜਿਹੜੀ ਖੁਰਾਕ ਹੈ ਨਾ ਉਹ ਭਜਨ ਹੈ, ਬਸ ਐਨੇ ਬਹੁਤ ਹੈ ਵੀ ਇਸ ਮਨ ਦੀ ਜਿਹੜੀ ਖੁਰਾਕ ਹੈ ਨਾ ਉਹ ਭਜਨ ਹੈ, ਨਿਤਨੇਮ ਹੈ, ਸਿਮਰਨ ਹੈ, ਸੇਵਾ ਹੈ। ਹੁਣ ਅਸੀਂ ਬਸ ਇਹ ਸੋਚ ਲੈਣਾ ਵੀ ਭਾਈ ਸਰੀਰ ਨੂੰ ਖੁਰਾਕ ਦੇ ਦਿੱਤੀ ਨਾ, ਮਨ ਨੂੰ ਵੀ ਉਹਦੀ ਡਾਈਟ ਦੇਣੀ ਹੈ, ਫਿਰ ਉਹਦੀ ਖੁਰਾਕ ਦੇਣੀ ਹੈ, ਉਹ ਜਾਗਦਾ ਰਵੇ, ਕਿਤੇ ਮਰ ਨਾ ਜਾਵੇ, ਫਿਰ ਮੁਰਝਾ ਨਾ ਜਾਵੇ, ਕਿਤੇ ਉਹਦੀ ਪਸ਼ੂ ਬਿਰਤੀ ਨਾ ਬਣ ਜਾਵੇ। ਜਦੋਂ ਉਹਨੂੰ ਉਹਦੀ ਖੁਰਾਕ ਮਿਲਦੀ ਰਹੇਗੀ ਨਾ, ਨਿਤ ਨੂੰ ਨਿਤਨੇਮ ਦੇ ਰੂਪ ਵਿੱਚ, ਸਿਮਰਨ ਦੇ ਰੂਪ ਵਿੱਚ, ਸਾਧ ਸੰਗਤ ਦੇ ਵਿੱਚ ਆ ਕੇ ਦਸ ਵੀਹ ਮਿੰਟ ਬੈਠ ਕੇ ਹਾਜ਼ਰੀ ਲਵਾਉਣੀ, ਗੁਰੂ ਘਰ ਦੀਆਂ ਬੇਅੰਤ ਸੇਵਾਵਾਂ ਚੱਲ ਰਹੀਆਂ ਹਨ, ਲੰਗਰ ਪਾਣੀ ਬਣ ਰਿਹਾ ਹੈ, ਵਰਤਾਇਆ ਜਾ ਰਿਹਾ ਹੈ, ਬਰਤਨਾਂ ਦੀ ਸੇਵਾ ਚੱਲ ਰਹੀ ਹੈ। ਭਾਵ ਜਦੋਂ ਇਸ ਮਨ ਨੂੰ ਇਹ ਸੇਵਾ ਰੂਪੀ ਖੁਰਾਕ ਮਿਲਣ ਲੱਗ ਗਈ ਨਾ, ਫਿਰ ਇਹ ਜਿਉਂਦਾ ਰਹਿੰਦਾ ਹੈ, ਇਹ ਜਾਗਦਾ ਰਹਿੰਦਾ ਹੈ, ਇਹਨੂੰ ਕੋਈ ਲੁੱਟ ਨਹੀਂ ਸਕਦਾ। ਫਿਰ ਹੁਣ ਜਿਹੜੇ ਘਰ ਦੇ ਵਿੱਚ ਘਰ ਦਾ ਮਾਲਕ ਜਿਉਂਦਾ ਰਹੇਗਾ ਨਾ, ਮਾਲਕ ਜਿਉਂਦਾ ਭਾਵ ਜਾਗਦਾ ਰਹੇਗਾ, ਮਾਫ ਕਰਨਾ, ਘਰ ਦੇ ਵਿੱਚ ਘਰ ਦਾ ਮਾਲਕ ਜਾਗਦਾ ਹੈ, ਘਰ ਦੇ ਵਿੱਚੋਂ ਬਾਹਰ ਕੋਈ ਲੁਟੇਰਾ ਆ ਕੇ ਲੁੱਟ ਨਹੀਂ ਸਕਦਾ, ਕਿਉਂਕਿ ਪਤਾ ਹੈ ਨਾ ਵੀ ਜਾਗਦਾ ਹੈ ਮਾਲਕ। ਜਿੰਨਾ ਸਮਾਂ ਜਾਗਦਾ ਹੈ ਘਰ ਦੇ ਵਿੱਚ ਕੋਈ ਐਂਟਰੀ ਨਹੀਂ ਕਰੇਗਾ, ਘਰ ਦੇ ਵਿੱਚ ਅੰਦਰ ਵੜਨ ਦੀ ਕੋਈ ਕੋਸ਼ਿਸ਼ ਨਹੀਂ ਕਰੇਗਾ, ਕਿਉਂਕਿ ਪਤਾ ਹੈ ਵੀ ਮਾਲਕ ਜਾਗਦਾ ਹੈ। ਜਦੋਂ ਮਾਲਕ ਸੌਂ ਗਿਆ ਨਾ, ਫਿਰ ਸਾਰਾ ਕੁਝ ਲੁੱਟ ਕੇ ਲੈ ਜਾਂਦਾ ਹੈ, ਸਭ ਕੁਝ ਖਤਮ ਕਰ ਜਾਂਦਾ ਹੈ, ਚੋਰ ਉਚੱਕਾ ਹੈ ਜਿਹੜਾ। ਹੁਣ ਦੂਸਰੀ ਅਧਿਆਤਮਿਕ ਪੱਖ ਦੀ ਉਦਾਹਰਨ ਹੈ, ਜਦੋਂ ਮਨ ਸੌਂ ਗਿਆ ਨਾ ਤੇ ਇਸ ਸੁੱਤੇ ਮਨ ਨੂੰ ਵੇਖ ਲਿਆ, ਕਾਮ ਕ੍ਰੋਧ ਲੋਭ ਮੋਹ ਅਹੰਕਾਰ, ਇਹ ਪੰਜੇ ਚੋਰਾਂ ਨੇ ਵੇਖ ਲਿਆ ਨਾ, ਫਿਰ ਉਹਨਾਂ ਨੇ ਡਾਕਾ ਮਾਰਨਾ ਹੈ, ਉਹਨਾਂ ਨੇ ਲੁੱਟ ਲੈਣਾ ਹੈ, ਉਹਨਾਂ ਨੇ ਤਹਿਸ ਨਹਿਸ ਕਰ ਦੇਣਾ ਹੈ। ਪਰ ਜਦੋਂ ਵੇਖ ਲਿਆ ਨਾ, ਸੰਗਤ ਵਿੱਚ ਜਾਂਦਾ ਹੈ, ਗੁਰੂ ਦਾ ਬਚਨ ਪੜ੍ਹਦਾ ਹੈ, ਸੁਣਦਾ ਹੈ, ਕੀਰਤਨ ਕਥਾ ਦੇ ਵਿੱਚ ਹਾਜ਼ਰੀ ਭਰਦਾ ਹੈ, ਮਨ ਜਾਗਦਾ ਹੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰ ਇਹ ਪੰਜੇ ਜਿਹੜੇ ਚੋਰ ਹਨ, ਇਹ ਫਿਰ ਇਸ ਜਾਗਦੇ ਹੋਏ ਮਨ ਨੂੰ ਲੁੱਟ ਨਹੀਂ ਸਕਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਸ ਲਈ ਜਾਗਦਾ ਰੱਖਣਾ ਜੀ ਮਨ ਨੂੰ। ਕੋਈ ਗੱਲ ਨਹੀਂ, ਸੰਗਤ ਵਿੱਚ ਨਹੀਂ ਇੱਕ ਦੋ ਦਿਨ ਆਇਆ ਜਾਂਦਾ, ਸਰੀਰ ਢਿੱਲਾ ਮੱਠਾ ਹੈ, ਵੱਖਰੀ ਗੱਲ ਹੈ, ਆਪਣੇ ਘਰ ਦੇ ਵਿੱਚ ਬੈਠ ਕੇ ਗੁਰੂ ਦੇ ਭਜਨ ਨਾਲ ਜੁੜਨਾ ਹੈ, ਇਬਾਦਤ ਬੰਦਗੀ ਨਾਲ ਜੁੜਨਾ ਹੈ, ਮਨ ਨੂੰ ਜਾਗਦਾ ਰੱਖਣਾ ਹੈ ਬਸ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਉਹਦੀ ਸਿਫਤ ਸਲਾਹ ਦੇ ਵਿੱਚ ਲਾ ਕੇ ਰੱਖਣਾ ਮਨ ਨੂੰ, ਸਿਫਤ ਸਲਾਹ ਵਿੱਚ ਲੱਗੇ ਰਹਿਣਾ ਹੈ। ਕਿਲਵਿਖ ਪਾਪ ਨਾਮ ਹਰ ਕਾਟੇ, ਜਿਵ ਖੇਤ ਕਿਰਸਾਨ ਲੁਣੇ। ਸਤਿਗੁਰੂ ਜੀ ਕਹਿੰਦੇ ਭਾਈ ਪ੍ਰਮਾਤਮਾ ਨੇ, ਪ੍ਰਮਾਤਮਾ ਦੇ ਨਾਮ ਨੇ ਉਹਨਾਂ ਦੇ ਸਾਰੇ ਪਾਪ ਵਿਕਾਰ ਪਤਾ ਕਿਵੇਂ ਕੱਟੇ ਨੇ। ਫਿਰ ਜਿਹੜਾ ਮਨ ਜਾਗਦਾ ਰਹਿੰਦਾ ਹੈ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਭਾਈ ਉਹਦੇ ਜਿਹੜੇ ਪਾਪ ਨੇ ਉਹ ਪਤਾ ਕਿਸ ਤਰ੍ਹਾਂ ਕੱਟੇ ਨੇ ਪ੍ਰਮਾਤਮਾ ਨੇ। ਉਦਾਹਰਨ ਦਿੰਦੇ ਹਨ ਕਿਸਾਨ ਦੀ। ਕਿਸਾਨ ਆਪਣੇ ਖੇਤਾਂ ਦੇ ਵਿੱਚੋਂ ਫਸਲ ਦੀ ਕਟਾਈ ਕਰਕੇ ਸਾਰਾ ਵਿਹਲਾ ਕਰ ਦਿੰਦਾ ਹੈ ਵਾਹਣ, ਉਹਨੂੰ ਵਾਹ ਕੇ ਬਿਲਕੁਲ ਸਾਫ਼ ਸੁਥਰਾ ਬਣਾ ਦਿੰਦਾ ਹੈ। ਉਹਦੇ ਸਾਫ਼ ਸੁਥਰੇ ਬਣਾਉਣ ਕਰਕੇ ਵੀ ਇਹਦੇ ਵਿੱਚ ਹੁਣ ਬੀਜ ਬੀਜਿਆ ਜਾ ਸਕਦਾ ਹੈ। ਸਤਿਗੁਰੂ ਕਹਿੰਦੇ ਭਾਈ ਜਦੋਂ ਤੂੰ ਸੰਗਤ ਵਿੱਚ ਆ ਗਿਆ ਨਾ, ਰੱਬ ਦੇ ਪਿਆਰਿਆਂ ਦੀ ਤੈਨੂੰ ਸੰਗਤ ਮਿਲ ਗਈ, ਬਖਸ਼ੇ ਹੋਇਆਂ ਦੀ ਸੰਗਤ ਮਿਲ ਗਈ ਨਾ, ਉਹਨਾਂ ਦੀ ਸੰਗਤ ਨੇ ਤੇਰੇ ਅੰਦਰੋਂ ਸਾਰੇ ਵਿਕਾਰਾਂ ਨੂੰ ਇਸ ਤਰ੍ਹਾਂ ਸਾਫ਼ ਕਰ ਦੇਣਾ ਹੈ ਜਿਵੇਂ ਇੱਕ ਕਿਸਾਨ ਖੇਤ ਦੇ ਵਿੱਚੋਂ ਸਾਰਾ ਕੁਝ ਕੱਟ ਦਿੰਦਾ ਹੈ, ਉਸ ਦੇ ਵਿੱਚੋਂ ਸਫਾਈ ਕਰ ਦਿੰਦਾ ਹੈ, ਉਸ ਖੇਤ ਨੂੰ ਵਾਹ ਕੇ ਉਸ ਖੇਤ ਨੂੰ ਬੀਜ ਬੀਜਣ ਵਾਸਤੇ ਤਿਆਰ ਕਰ ਦਿੰਦਾ ਹੈ। ਇਹ ਸਤਿਗੁਰੂ ਜੀ ਕਹਿੰਦੇ ਭਾਈ ਤਾਂ ਹੋਏਗਾ ਜੇ ਸੰਗਤ ਵਿੱਚ ਆਏਗਾ ਜਾਂ ਉਹਦੇ ਨਾਮ ਦੇ ਰੰਗੀਆਂ ਰੂਹਾਂ ਦਾ ਸੰਗ ਕਰੇਗਾ। ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਸਤਿਗੁਰਾਂ ਨੇ ਬਚਨ ਕੀਤਾ ਭਾਈ ਇਹ ਜਿਹੜਾ ਤੇਰਾ ਮਨ ਹੈ ਨਾ, ਇਹ ਹਾਲੀ ਦਾ ਕੰਮ ਕਰੇਗਾ। ਜਿਹੜਾ ਹਾਲੀ ਹੈ ਸਤ ਸੰਗਤ ਜੀ, ਉਹ ਖੇਤ ਦੇ ਵਿੱਚ ਬਿਜਾਈ ਕਰਦਾ ਹੈ, ਜ਼ਿਮੀਂਦਾਰ ਦੇ ਖੇਤ ਦੇ ਵਿੱਚ। ਜਿਹੜਾ ਪਾਲੀ ਹੈ ਉਹ ਮਾਲ ਡੰਗਰ ਪਸ਼ੂ ਮਾਲ ਸਾਰਾ ਸਾਂਭਦਾ ਹੈ। ਸਤਿਗੁਰੂ ਕਹਿੰਦੇ ਇਹ ਜਿਹੜਾ ਤੇਰਾ ਮਨ ਜਦੋਂ ਹਾਲੀ ਬਣ ਗਿਆ ਨਾ, ਤੇਰਾ ਹਿਰਦਾ ਰੂਪੀ ਜਿਹੜਾ ਇਹ ਕਿਆਰਾ ਹੈ, ਸਰੀਰ ਨੂੰ ਹਿਰਦਾ ਰੂਪੀ ਕਿਆਰਾ ਵੀ ਮੰਨਿਆ ਗਿਆ ਹੈ। ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਸਤਿਗੁਰੂ ਕਹਿੰਦੇ ਭਾਈ ਜਿਸ ਤਰ੍ਹਾਂ ਉਹ ਖੇਤ ਤਿਆਰ ਹੋ ਗਿਆ ਨਾ, ਉਸ ਖੇਤ ਦੇ ਵਿੱਚ ਫਿਰ ਜਿਹੜਾ ਸਿਆਣਾ ਕਿਸਾਨ ਹੈ, ਜਿਹੜਾ ਸਿਆਣਾ ਸੱਜਣ ਹੈ, ਉਹ ਵੇਖੇਗਾ ਵੀ ਬੱਤ ਹੈ ਹੁਣ, ਹੁਣ ਵਾਹਣ ਬੱਤ ਹੈ, ਬੀਜ ਬੀਜਣ ਦੀ ਰੁੱਤ ਵੀ ਹੈ, ਰੁੱਤ ਵੀ ਹੈ, ਵਾਹਣ ਵੀ ਬੱਤ ਹੈ ਤੇ ਖੇਤ ਸਾਫ਼ ਵੀ ਹੋ ਚੁੱਕਿਆ ਹੈ ਬਿਲਕੁਲ, ਹੁਣ ਬੀਜ ਪਾਇਆ ਜਾ ਸਕਦਾ ਹੈ। ਤੇ ਉਹ ਫਿਰ ਜਦੋਂ ਬੱਤ ਵੇਖੇਗਾ ਨਾ, ਸਿਆਣੇ ਸੱਜਣ ਆਪ ਜੀ ਸਾਰੇ ਸਿਆਣੇ ਸੱਜਣੋ, ਆਪ ਜੀ ਨੇ ਇਹ ਸਾਰਾ ਕੁਝ ਕੀਤਾ, ਬਜ਼ੁਰਗ ਬੈਠੇ ਨੇ, ਕਿਉਂਕਿ ਜਿਹੜੇ ਸਿਆਣੇ ਬਜ਼ੁਰਗ ਸੀ ਨਾ ਜੀ, ਉਹ ਸੋਟੀ ਮਾਰਦੇ ਨਾ ਖੇਤ ਦੇ ਵਿੱਚ, ਖੇਤ ਦੇ ਵਿੱਚ ਡੰਡਾ ਮਾਰ ਕੇ ਵੇਖ ਲੈਂਦੇ ਵੀ ਹੁਣ ਬੀਜ ਬੀਜਣ ਦੇ ਬੱਤ ਹੈ, ਨਾ ਤੇ ਖੇਤ ਦੇ ਵਿੱਚ ਬਹੁਤੀ ਗਿੱਲ ਹੈ ਤੇ ਨਾ ਬਹੁਤਾ ਸੁੱਕਾ ਹੈ ਖੇਤ, ਬੀਜ ਪਾਇਆ ਜਾ ਸਕਦਾ ਹੈ। ਇਸੇ ਲਈ ਮਹਾਰਾਜ ਜੀ ਦਾ ਵੀ ਬਚਨ ਹੈ, ਬੱਤ ਲੱਗੀ ਸੱਚੇ ਨਾਮ ਕੀ, ਜੋ ਬੀਜੈ ਸੋ ਖਾਏ। ਸਤਿਗੁਰੂ ਕਹਿੰਦੇ ਭਾਈ ਜਿਹੜੀ ਆ ਮਾਨੁੱਖ ਦੇਹੀ ਮਿਲ ਗਈ ਹੈ ਨਾ, ਇਹ ਤੋਂ ਵੱਡੀ ਬੱਤ ਨਹੀਂ ਮਿਲੇਗੀ। ਇਹ ਬੱਤ ਮਿਲ ਗਈ ਹੈ ਨਾਮ ਬੀਜਣ ਦੀ। ਹੁਣ ਇਸ ਬੱਤ ਨੂੰ ਸੰਭਾਲ ਲੈ ਬਸ। ਨਾਮ ਬੀਜਣਾ, ਸੰਗਤ ਵਿੱਚ ਆਉਣਾ ਜੀ, ਆਪਾਂ ਵਿਚਾਰਿਆ ਹੈ ਸੇਵਾ ਕਰਨੀ, ਦਇਆ ਦੇ ਕਾਰਜ ਕਰਨੇ ਤੇ ਅਕਾਲ ਪੁਰਖ ਵਾਹਿਗੁਰੂ ਨੂੰ, ਪਰਮਾਤਮਾ ਨੂੰ ਚੇਤੇ ਰੱਖਣਾ ਤੇ ਮੌਤ ਨੂੰ ਚੇਤੇ ਰੱਖਣਾ, ਇਹ ਬੱਤ ਨੂੰ ਸੰਭਾਲਣਾ ਹੈ। ਸਤਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਭਾਈ ਜਦੋਂ ਤੂੰ ਸੰਗਤ ਵਿੱਚ ਆਏਗਾ ਨਾ, ਜਿਸ ਤਰ੍ਹਾਂ ਇੱਕ ਕਿਸਾਨ ਸਾਰੇ ਖੇਤ ਨੂੰ ਵਾਹ ਕੇ ਸਾਫ਼ ਸੁਥਰਾ ਕਰ ਲੈਂਦਾ ਹੈ, ਉਸੇ ਤਰ੍ਹਾਂ ਗੁਰੂ ਨੇ ਤੇਰੇ ਇਸ ਹਿਰਦੇ ਨੂੰ ਕਾਮ, ਕ੍ਰੋਧ, ਲੋਭ, ਹੰਕਾਰ, ਮੈਂ ਮੇਰੀ ਈਰਖਾ ਤੋਂ ਸਾਫ਼ ਕਰ ਦੇਣਾ ਹੈ ਤੇ ਹਿਰਦੇ ਵਿੱਚ ਨਾਮ ਰੂਪੀ ਵਸਤੂ ਬੀਜਣ ਦੀ ਬੱਤ ਹੋ ਜਾਏਗੀ, ਉਹ ਵਸਤੂ ਰੱਖਣ ਦੀ ਥਾਂ ਹੋ ਜਾਏਗੀ, ਬੀਜ ਬੀਜਣ ਵਾਸਤੇ ਜਗ੍ਹਾ ਤਿਆਰ ਹੋ ਜਾਏਗੀ। ਨਾਮ ਬੀਜ ਸੰਤੋਖ ਸੁਹਾਗਾ। ਜੇ ਤੂੰ ਨਾਮ ਜਪ ਲਿਆ ਨਾ, ਬੰਦਗੀ ਕਰ ਲਈ, ਜਪਜੀ ਸਾਹਿਬ ਦੇ ਜਾਪ ਕਰਦਾ, ਸੁਖਮਨੀ ਸਾਹਿਬ ਦੇ ਜਾਪ ਕਰਦਾ, ਵਾਹਿਗੁਰੂ ਮੰਤਰ ਦੇ ਨਾਲ ਜੁੜਿਆ, ਗੁਰ ਮੰਤਰ ਦੇ ਨਾਲ ਜੁੜ ਗਿਆ, ਭਾਵ ਮੂਲ ਮੰਤਰ ਦੇ ਨਾਲ ਜੁੜ ਗਿਆ, ਸਹਿਜ ਪਾਠ ਸਾਹਿਬ ਕਰ ਰਿਹਾ ਹੈ ਹਰ ਰੋਜ਼, ਜਾਂ ਹੋਰ ਵੀ ਤੂੰ ਕਿਸੇ ਸ਼ਬਦ ਦੇ ਅਭਿਆਸ ਵਿੱਚ ਹੈ, ਇਹ ਸਾਰਾ ਕੁਝ ਕਰਦਾ ਹੋਇਆ ਸੰਤੋਖ ਦਾ ਸੁਹਾਗਾ ਮਾਰ ਦੇਣਾ ਉੱਪਰ, ਫਿਰ ਫਿਰ ਉਸ ਸੰਤੋਖ ਦਾ ਸੁਹਾਗਾ ਮਾਰ ਦੇਣਾ। ਸੱਚੇ ਪਾਤਸ਼ਾਹ ਜੀ, ਜੋ ਆਪ ਜੀ ਦੀ ਮਿਹਰ ਹੈ, ਆਪ ਜੀ ਦੀ ਕਿਰਪਾ ਸਦਕਾ ਆਪ ਜੀ ਕਰਾ ਰਹੇ ਹੋ। ਉੱਥੇ ਨਹੀਂ ਫਿਰ ਈਗੋ ਦੇ ਵਿੱਚ ਆ ਜਾਣਾ ਵੀ ਮੈਂ ਇਸ ਤਰ੍ਹਾਂ ਕਰਦਾ, ਮੈਂ ਤੇ ਪੰਜ ਪਾਠ ਰੋਜ਼ ਸੁਖਮਨੀ ਸਾਹਿਬ ਦੇ ਕਰ ਲੈਂਦਾ ਜਾਂ ਮੈਂ ਪੰਦਰਾਂ ਪਾਠ ਜਪਜੀ ਸਾਹਿਬ ਦੇ ਰੋਜ਼ ਕਰ ਲੈਂਦਾ। ਉਹ ਉਹ ਗੱਲ ਦੇ ਵਿੱਚ ਨਹੀਂ ਆਉਣਾ। ਜੋ ਗੁਰੂ ਨੇ ਤੈਨੂੰ ਬਖਸ਼ਿਸ਼ ਕਰਕੇ ਕਰਾ ਰਿਹਾ ਨਾ ਗੁਰੂ, ਸੰਤੋਖ ਰੱਖਣਾ ਬਸ, ਅਹੰਕਾਰ ਬਿਰਤੀ ਨਹੀਂ ਰੱਖਣੀ ਤੇ ਸੰਤੋਖ ਦਾ ਸੁਹਾਗਾ ਮਾਰਨਾ ਹੈ। ਜੇ ਸੁਹਾਗਾ ਮਾਰੇਗਾ ਬੀਜ ਦੇ ਉੱਪਰ, ਫਿਰ ਬੀਜ ਬਚ ਜਾਏਗਾ ਤੇ ਬੀਜ ਹਰਾ ਜ਼ਰੂਰ ਹੋਏਗਾ, ਫਿਰ ਸਮਾਂ ਪਾ ਕੇ ਹਰਾ ਹੋਏਗਾ, ਕਿਉਂਕਿ ਧਰਤੀ ਦੇ ਵਿੱਚ ਚਲਾ ਗਿਆ। ਜਿਹੜਾ ਬੀਜ ਧਰਤੀ ਦੇ ਉੱਪਰ ਰਹਿ ਗਿਆ, ਕਿਸਾਨ ਨੇ ਸੁਹਾਗਾ ਨਾ ਮਾਰਿਆ ਬੀਜ ਪਾ ਕੇ, ਫਿਰ ਉਸ ਬੀਜ ਨੂੰ ਜਨੌਰ ਚੁੱਕ ਕੇ ਲੈ ਜਾਂਦੇ ਨੇ, ਜਾਂ ਉਸ ਬੀਜ ਨੂੰ ਧੁੱਪ ਖਰਾਬ ਕਰ ਦਿੰਦੀ ਹੈ, ਜਾਂ ਉਸ ਬੀਜ ਨੂੰ ਫਿਰ ਠੰਡ ਖਰਾਬ ਕਰ ਦਿੰਦੀ ਹੈ, ਕੁਝ ਪੱਲੇ ਨਹੀਂ ਪੈਂਦਾ। ਬੀਜ ਤੇ ਬੀਜਿਆ ਸੀ, ਸੰਤੋਖ ਦਾ ਸੁਹਾਗਾ ਨਹੀਂ ਮਾਰਿਆ, ਪਰ ਖਾਲੀ ਦਾ ਖਾਲੀ ਰਹਿ ਗਿਆ। ਸਤਿਗੁਰੂ ਕਹਿੰਦੇ, ਭਾਈ ਜੇ ਸੇਵਾ ਕਰਕੇ, ਸਿਮਰਨ ਕਰਕੇ, ਬੰਦਗੀ ਕਰਕੇ ਜਣਾਉਂਦਾ ਫਿਰੇ ਨਾ ਕਿ ਮੈਂ ਇਸ ਤਰ੍ਹਾਂ ਕਰਦਾ, ਮੈਂ ਇੰਨਾ ਪਾਠ ਕਰ ਲਿਆ, ਮੈਂ ਇਸ ਤਰ੍ਹਾਂ ਇੰਨਾ ਜਪ ਤਪ ਕਰਦਾ ਹਾਂ, ਸਤਿਗੁਰੂ ਕਹਿੰਦੇ ਸੰਤੋਖ ਦਾ ਸੁਹਾਗਾ ਨਹੀਂ ਮਾਰਿਆ, ਇਹ ਤੇ ਅਹੰਕਾਰ ਰੂਪੀ ਜਨੌਰ ਨੇ ਚੁੱਕ ਕੇ ਲੈ ਜਾਣਾ ਹੈ, ਅਹੰਕਾਰ ਰੂਪੀ ਜਨੌਰ ਨੇ ਚੁੱਕ ਲੈਣਾ ਹੈ, ਈਰਖਾ ਦੀ ਅੱਗ ਨੇ ਸਾੜ ਦੇਣਾ ਹੈ ਫਿਰ ਇਸ ਨੂੰ, ਫਿਰ ਪੱਲੇ ਕੁਝ ਨਹੀਂ ਪਏਗਾ, ਖਾਲੀ ਦਾ ਖਾਲੀ ਰਹਿ ਜਾਏਗਾ। ਇਸੇ ਕਰਕੇ ਨਾਮ ਬੀਜ ਕੇ ਜੋ ਵੀ ਬੰਦਗੀ ਸੇਵਾ ਅਕਾਲ ਪੁਰਖ ਨੇ ਕਰਾ ਲੈਤੀ ਨਾ, ਤੁਹਾਡੇ ਤੋਂ ਕੋਈ ਸੇਵਾ ਕਰਵਾ ਲੈਤੀ, ਕੋਈ ਗੁਪਤ ਰੂਪ ਦੇ ਵਿੱਚ ਸੇਵਾ ਕਰਵਾ ਲੈਤੀ, ਤੇ ਸੰਤੋਖ ਦਾ ਸੁਹਾਗਾ ਮਾਰਨਾ ਹੈ, ਹਿਰਦੇ ਵਿੱਚ ਗਰੀਬੀ ਰੱਖਣੀ ਹੈ ਬਸ। ਇਹ ਇਹ ਬਖਸ਼ਿਸ਼ਾਂ ਸਤਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸਾਨੂੰ ਆਪਣੇ ਇਸ ਸ਼ਬਦ ਦੇ ਵਿੱਚ ਸਮਝਾ ਰਹੇ ਹਨ, ਕਿਲਵਿਖ ਪਾਪ ਨਾਮ ਹਰ ਘਾਟੇ ਜਿਵ ਖੇਤ ਕਿਰਸਾਨ ਲੁਣੇ। ਭਾਈ ਖੇਤ ਦੇ ਕਿਰਸਾਨ ਦੇ ਕਿਰਸਾਨ ਦੇ ਖੇਤ ਦੀ ਤਰ੍ਹਾਂ ਜਦੋਂ ਸਾਫ਼ ਹੋ ਗਿਆ ਨਾ ਖੇਤ, ਫਿਰ ਬੀਜ ਪਾਇਆ ਜਾ ਸਕਦਾ ਹੈ ਤੇ ਨਾਮ ਰੂਪੀ ਬੀਜ ਪਾ ਕੇ ਇਸ ਜੀਵਨ ਨੂੰ ਸਫਲਾ ਕੀਤਾ ਜਾ ਸਕਦਾ ਹੈ। ਤੁਮਰੀ ਉਪਮਾ ਤੁਮ ਹੀ ਪ੍ਰਭ ਜਾਣੋ, ਹਮ ਕਹਿ ਨਾ ਸਕੇ ਹਰ ਗੁਣੇ। ਸਤਿਗੁਰੂ ਜੀ ਕਹਿੰਦੇ, ਹੇ ਪ੍ਰਭੂ ਜੀ, ਤੇਰੀ ਵਡਿਆਈ ਨੂੰ ਮੈਂ ਨਹੀਂ ਜਾਣਦਾ, ਮੈਂ ਨਹੀਂ ਜਾਣਦਾ ਤੇਰੀ ਵਡਿਆਈ ਨੂੰ, ਕਿਉਂਕਿ ਤੂੰ ਤੇ ਬੇਅੰਤ ਹੈ। ਅਸੀਂ ਜੀਵ ਤੇਰੇ ਗੁਣਾਂ ਨੂੰ ਬਿਆਨ ਨਹੀਂ ਕਰ ਸਕਦੇ। ਇਹ ਇੱਕ ਜੀਵਾ ਤੇਰੇ ਗੁਣਾਂ ਨੂੰ ਬਿਆਨ ਨਹੀਂ ਕਰ ਸਕਦੀ ਕਿ ਤੇਰੀ ਉਪਮਾ ਵਡਿਆਈ ਕਿੱਡੀ ਵੱਡੀ ਹੈ। ਜੈਸੇ ਤੁਮ ਤੈਸੇ ਪ੍ਰਭ ਤੁਮ ਹੀ ਗੁਣ ਜਾਣੋ ਪ੍ਰਭ ਆਪਣੇ। ਐ ਵਾਹਿਗੁਰੂ ਜੀ, ਤੁਸੀਂ ਆਪ ਹੀ ਆਪਣੇ ਬਾਰੇ ਜਾਣਦੇ ਹੋ, ਅਸੀਂ ਨਹੀਂ ਜਾਣਦੇ। ਜਿਹੋ ਜਿਹਾ ਤੂੰ ਹੈ, ਤੂੰ ਆਪਣੇ ਬਾਰੇ ਅਕਾਲ ਪੁਰਖ ਵਾਹਿਗੁਰੂ ਜੀ ਆਪ ਹੀ ਜਾਣਦਾ ਹੈ। ਆਪਾ ਭਾਵ ਅਸੀਂ ਨਹੀਂ ਕੁਝ ਕਰ ਸਕਦੇ, ਆਪਣੇ ਗੁਣ ਤੂੰ ਆਪ ਹੀ ਜਾਣਨ ਵਾਲਾ ਹੈ। ਤੇਰੀ ਵਡਿਆਈ, ਤੇਰੀ ਉਪਮਾ ਆਪ ਹੀ ਤੂੰ ਜਾਣਨ ਵਾਲਾ ਹੈ, ਅਸੀਂ ਨਹੀਂ ਕੁਝ ਬਿਆਨ ਕਰ ਸਕਦੇ, ਤੂੰ ਤੇ ਬੇਅੰਤ ਹੈ। ਇਸ ਸੰਸਾਰ ਦੇ ਵਿੱਚ ਕੋਈ ਵੀ ਅਕਾਲ ਪੁਰਖ ਵਾਹਿਗੁਰੂ ਦਾ ਅੰਤ ਨਹੀਂ ਪਾ ਸਕਿਆ ਅਜੇ ਤੱਕ, ਤੇ ਨਾ ਹੀ ਅੱਗੇ ਕੋਈ ਪਾ ਸਕੇ, ਉਹ ਤੇ ਬੇਅੰਤ ਹੈ। ਕਿਉਂਕਿ ਸਤਿਗੁਰਾਂ ਨੇ ਇਹ ਬਚਨ ਕਰ ਦਿੱਤਾ ਸੀ, ਭਾਈ ਅੰਤ ਕੌਣ ਪਾਏਗਾ? ਕਿਉਂਕਿ ਅਕਾਲ ਆਪਾਂ ਸੰਸਾਰ 'ਚ ਰਹਿੰਦੇ ਹਾਂ, ਅਕਾਲ ਪੁਰਖ ਤੇ ਉਦੋਂ ਦਾ ਹੈ ਨਾ ਜਦੋਂ ਸੰਸਾਰ ਨਹੀਂ ਸੀ ਬਣਿਆ ਅਜੇ, ਨਿਰੰਕਾਰ ਤੇ ਉਦੋਂ ਦਾ ਹੈ। ਔਰ ਜਦੋਂ ਇਹ ਸਾਰਾ ਸੰਸਾਰ ਖਤਮ ਹੋ ਜਾਏਗਾ, ਨਿਰੰਕਾਰ ਨੇ ਤੇ ਉਦੋਂ ਵੀ ਰਹਿਣਾ ਹੈ। ਇਸੇ ਕਰਕੇ ਅਕਾਲ ਪੁਰਖ ਵਾਹਿਗੁਰੂ ਦੀ ਵਡਿਆਈ ਕੀਤੀ ਜਾ ਸਕਦੀ ਹੈ, ਉਪਮਾ ਕੀਤੀ ਜਾ ਸਕਦੀ ਹੈ, ਉਸ ਦਾ ਅੰਤ ਨਹੀਂ ਪਾਇਆ ਜਾ ਸਕਦਾ। ਮਾਇਆ ਫਾਸ ਬੰਧ ਬਹੁ ਬੰਧੇ, ਹਰ ਜਪਿਓ ਖੁੱਲ ਖੁੱਲਣੇ। ਫਾਸ ਦਾ ਭਾਵ ਹੈ ਫਾਹੀਆਂ, ਬੰਦ ਦਾ ਭਾਵ ਹੈ ਬੰਧੇ ਹੋਏ, ਅਸੀਂ ਬੱਝੇ ਹੋਏ ਹਾਂ। ਮੇਰੇ ਮਨ ਜੀਵ ਮਾਇਆ ਦੇ ਮੋਹ ਦੀਆਂ ਫਾਹੀਆਂ ਵਿੱਚ ਬੰਨੇ ਹੋਏ ਹਨ, ਮਾਇਆ ਦੇ ਮੋਹ ਦੇ ਬੰਧਨਾਂ ਦੇ ਵਿੱਚ ਬੱਝ ਕੇ ਰਹਿੰਦੇ ਹਨ। ਹੇ ਮੇਰੇ ਮਨਾ, ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਪ ਲਿਆ ਨਾ, ਅਕਾਲ ਪੁਰਖ ਵਾਹਿਗੁਰੂ ਦਾ ਧਿਆਨ ਧਰਨ ਦੀ ਕੋਸ਼ਿਸ਼ ਕੀਤੀ ਤੇ ਇਕਾਗਰਤਾ ਬਣਾਉਣ ਦੀ ਕੋਸ਼ਿਸ਼ ਕੀਤੀ, ਸਤਿਗੁਰੂ ਕਹਿੰਦੇ ਭਾਈ ਉਹਨਾਂ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਫਿਰ ਬੰਧਨਾਂ ਤੋਂ ਮੁਕਤ ਕਰ ਦਿੰਦਾ ਹੈ। ਭਾਵ ਉਹ ਮਨੁੱਖ ਜੀਵਨ ਦੇ ਵਿੱਚ ਗੁਰੂ ਦੇ ਆਸਰੇ ਭਾਣੇ ਦੇ ਵਿੱਚ ਰਹਿ ਕੇ ਜੀਵਨ ਬਤੀਤ ਕਰਨ ਲੱਗ ਜਾਂਦਾ ਹੈ। ਬੰਧਨ ਤੋਂ ਮੁਕਤ ਹੋ ਜਾਣਾ ਜੀ, ਗੁਰੂ ਦੇ ਭਾਣੇ ਨੂੰ ਸਵੀਕਾਰ ਕਰ ਲੈਣਾ, ਗੁਰੂ ਦੇ ਭਾਣੇ ਨੂੰ ਮੰਨ ਲੈਣਾ। ਹੁਣ ਭਾਣਾ ਕੌਣ ਮੰਨੇਗਾ? ਸਤਿਗੁਰੂ ਕਹਿੰਦੇ ਭਾਈ ਜਿਹੜਾ ਨਾਮ ਜਪਦਾ ਹੈ ਨਾ, ਨਾਮ ਜਪਣ ਵਾਲਾ ਭਾਣਾ ਮੰਨ ਸਕੇਗਾ। ਨਾਨਕ ਨਾਮ ਚੜ੍ਹਦੀ ਕਲਾ, ਚੜ੍ਹਦੀ ਕਲਾ ਵਿੱਚ ਰਹਿਣ ਵਾਲਾ, ਤੇਰੇ ਭਾਣੇ ਭਾਣੇ ਵਿੱਚ ਰਹਿਣ ਵਾਲਾ ਸਰਬੱਤ ਦਾ ਭਲਾ ਮੰਗੇਗਾ ਜਿਹੜਾ ਨਾਮ ਜਪੇਗਾ। ਕਿਉਂਕਿ ਇਹ ਸੇਵਾ ਤੋਂ ਸ਼ੁਰੂ ਹੋ ਕੇ ਕਲਾਸ ਨਾਮ ਤੱਕ ਡਿਗਰੀ ਜਾਂਦੀ ਹੈ। ਇਹ ਸੇਵਾ ਤੇ ਸਿਮਰਨ ਮਨੁੱਖ ਦੀ ਆਤਮਾ ਦੇ ਐਸੇ ਦੋ ਖੰਭ ਹਨ ਮਹਾਂਪੁਰਖ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦਾ ਇਹ ਬਚਨ ਹੈ ਭਾਈ, ਸਤਿਗੁਰੂ ਦੀ ਕਿਰਪਾ ਸਦਕਾ ਸੇਵਾ ਤੇ ਸਿਮਰਨ ਮਨੁੱਖ ਦੀ ਆਤਮਾ ਦੇ ਉਹ ਦੋ ਖੰਭ ਹਨ ਜੋ ਉਸ ਨੂੰ ਇਸ ਸੰਸਾਰ ਤੋਂ ਨਿਰੰਕਾਰ ਦੇ ਦੇਸ਼ ਤੱਕ ਲੈ ਜਾਂਦੇ ਹਨ। ਭਾਵ ਆਉਣਾ ਤੇ ਜੰਮਣਾ, ਮਰਨਾ, ਜੰਮਣਾ ਤੇ ਮਰਨਾ, ਆਉਣਾ ਤੇ ਜਾਣਾ, ਆਵਾਗੌਣ ਖਤਮ ਹੋ ਜਾਂਦਾ ਹੈ ਜਿਹੜਾ ਮਨੁੱਖ ਸੇਵਾ ਤੇ ਸਿਮਰਨ ਨਾਲ ਜੁੜਿਆ ਹੈ। ਹੁਣ ਮਹਾਂਪੁਰਖ ਉਦਾਹਰਨ ਦੇ ਕੇ ਸਮਝਾ ਰਹੇ ਨੇ, ਭਾਈ ਇਕੱਲਾ ਸੇਵਾ ਵਾਲਾ ਖੰਭ ਹੋਵੇ, ਸਿਮਰਨ ਨਾ ਹੋਵੇ, ਫਿਰ ਵੀ ਪੰਛੀ ਉਡਾਰੀ ਨਹੀਂ ਮਾਰ ਸਕਦਾ। ਜੇ ਇਕੱਲਾ ਸਿਮਰਨ ਹੈ, ਸੇਵਾ ਨਹੀਂ ਹੈ, ਤੇ ਫਿਰ ਵੀ ਪੰਛੀ ਉਡਾਰੀ ਨਹੀਂ ਮਾਰ ਸਕਦਾ। ਦੋਨੋਂ ਖੰਭ ਚਾਹੀਦੇ ਨੇ ਤੇ ਦੋਨੋਂ ਮਜ਼ਬੂਤ ਚਾਹੀਦੇ ਨੇ ਖੰਭ। ਸੇਵਾ ਵੀ ਕਰਨੀ ਹੈ, ਮਨ ਨੂੰ ਨਿਮਰਤਾ ਦੇ ਵਿੱਚ ਰੱਖ ਕੇ, ਹਿਰਦੇ ਨੂੰ ਗਰੀਬੀ ਦੇ ਵਿੱਚ ਰੱਖ ਕੇ, ਤੇ ਸਿਮਰਨ ਵੀ ਜ਼ਰੂਰ ਕਰਨਾ ਹੈ। ਸੇਵਾ ਤੇ ਸਿਮਰਨ ਦੀ ਜਿਹੜੀ ਬਖਸ਼ਿਸ਼ ਜਦੋਂ ਹੁੰਦੀ ਹੈ, ਉਦੋਂ ਫਿਰ ਆਤਮਾ ਨਿਰੰਕਾਰ ਦੇ ਦੇਸ਼ ਤੱਕ ਜਾਣ ਵਾਸਤੇ ਮਜ਼ਬੂਤ ਬਣ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਭਾਈ ਉਹ ਬੰਧਨਾਂ ਤੋਂ ਮੁਕਤ ਹੋ ਜਾਂਦੇ ਨੇ ਜਿਹੜੇ ਸੇਵਾ ਤੇ ਸਿਮਰਨ ਦੇ ਨਾਲ ਜੁੜੇ ਹਨ। ਜਿਉ ਜਲ ਕੁੰਚਰ ਤੰਦੂਏ ਬੰਧਿਓ ਹਰ ਚੇਤਿਓ ਮੋਖ ਮੁਖ ਨੇ। ਸਤਿਗੁਰੂ ਜੀ ਕਹਿੰਦੇ ਭਾਈ ਜਿਵੇਂ ਤੰਦੂਏ ਨੇ ਹਾਥੀ ਨੂੰ ਪਾਣੀ ਦੇ ਵਿੱਚ ਬੰਨ੍ਹ ਲਿਆ ਨਾ, ਲਪੇਟ ਲਿਆ, ਆਪਣੀ ਜਕੜ ਦੇ ਵਿੱਚ ਲੈ ਲਿਆ, ਪਾਣੀ ਦਾ ਜਿਹੜਾ ਜੀਵ ਹੈ। ਸਤਿਗੁਰੂ ਕਹਿੰਦੇ ਭਾਈ ਫਿਰ ਉਸ ਹਾਥੀ ਨੇ ਅਕਾਲ ਪੁਰਖ ਨੂੰ ਯਾਦ ਕੀਤਾ ਹੈ। ਦੇਖੋ ਹਾਥੀ ਕੁੰਚਰ ਦੀ ਉਦਾਹਰਨ ਦੇ ਕੇ ਮਹਾਰਾਜ ਨੇ ਇਹ ਬਚਨ ਸਮਝਾਉਣਾ ਕੀਤਾ ਹੈ। ਇੱਕ ਜੀਵ ਨੇ, ਹਾਥੀ ਨੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਧਿਆਨ ਧਰਿਆ, ਚੇਤੇ ਕੀਤਾ ਤੇ ਤੰਦੂਏ ਨੇ ਆਪਣੀ ਪਕੜ ਦੇ ਵਿੱਚ ਉਹਨੂੰ ਛੱਡ ਦਿੱਤਾ ਹੈ। ਫਿਰ ਜਿਨ੍ਹਾਂ ਨੇ ਸਤਿਗੁਰੂ ਜੀ ਕਹਿੰਦੇ ਜਿਹੜਾ ਉਹਦਾ ਧਿਆਨ ਧਰਦੇ ਨੇ ਭਾਈ, ਇਹ ਕਾਮ ਕ੍ਰੋਧ ਲੋਭ ਮੋਹ ਅਹੰਕਾਰ, ਮੈਂ ਮੇਰੀ ਈਰਖਾ, ਈਗੋ, ਇਹ ਛੱਡ ਦਿੰਦੀ ਹੈ ਆਪਣੀ ਪਕੜ, ਫਿਰ ਫਿਰ ਇਹ ਪਕੜ ਨਹੀਂ ਰੱਖ ਸਕਦੀ ਹਿਰਦੇ ਤੇ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਨਾਮ ਜਪਣਾ ਅਤੀ ਜ਼ਰੂਰੀ ਹੈ। ਨਾਮ ਜਪੇ ਤੋਂ ਬਿਨਾਂ ਜਮਾਂ ਦੀ ਪਕੜ ਦੇ ਵਿੱਚੋਂ ਨਹੀਂ ਛੁੱਟ ਸਕਦੇ। ਜਮਾਂ ਨੇ ਫਿਰ ਆਪਣੀ ਪਕੜ ਦੇ ਵਿੱਚ ਨਹੀਂ ਸਾਨੂੰ ਰੱਖ ਸਕਦੇ ਜਿਹੜੀ ਆਤਮਾ ਨਾਮ ਜਪਣ ਲੱਗ ਜੇ। ਪੰਜ ਮਿੰਟ, ਦਸ ਮਿੰਟ, ਜਿੰਨਾ ਵੀ ਸਮਾਂ ਹੈ ਜੀ, ਘਰ ਦੇ ਵਿੱਚ ਕੰਮ ਕਰਦੇ ਹੋਏ, ਜਦੋਂ ਵੀ ਆਪ ਜੀ ਆਪਣਾ ਕੋਈ ਵਾਕ ਕਰਦੇ ਹੋ ਉਦੋਂ ਵੀ ਕਰ ਸਕਦੇ ਹੋ, ਨਾਮ ਜਪ ਸਕਦੇ ਹੋ, ਉੱਠਦੇ ਹੋਏ, ਬਹਿੰਦੇ ਹੋਏ, ਤੁਸੀਂ ਜਦੋਂ ਵੀ ਤੁਹਾਨੂੰ ਕੋਈ ਸਰੀਰ ਦੇ ਵਿੱਚ ਪ੍ਰੋਬਲਮ ਹੈ, ਤੁਸੀਂ ਲੰਮੇ ਪੈ ਕੇ ਵੀ ਸਿਮਰਨ ਕਰ ਸਕਦੇ ਹੋ। ਇਹ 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 ਗੱਲਾਂ ਜਿਹੜੀਆਂ ਗੁਰੂ ਸਾਹਿਬ ਜੀ ਸਾਨੂੰ ਸਮਝਾ ਰਹੇ ਨੇ, ਉਹਨਾਂ ਨਾਲ ਸਾਡਾ ਜੀਵਨ ਸਫਲਾ ਹੋਣਾ ਹੈ। ਇਸੇ ਕਰਕੇ ਜਦੋਂ ਅਸੀਂ ਇੱਕ ਇੱਕ ਦੋ ਦੋ ਬਚਨ ਮਹਾਰਾਜ ਜੀ ਦੇ ਮੰਨਣ ਲੱਗ ਜਾਂਦੇ ਹਾਂ ਹਰ ਰੋਜ਼ ਨਾ, ਫਿਰ ਇਹ ਮਨ ਨੂੰ ਆਦਤ ਬਣ ਜਾਂਦੀ ਹੈ, ਇਹ ਮਨ ਗੁਰੂ ਚਰਨਾਂ ਦਾ ਭੌਰਾ ਬਣ ਜਾਂਦਾ ਹੈ, ਗੁਰੂ ਦੇ ਪ੍ਰੇਮ ਬਿਨਾਂ ਨਹੀਂ ਰਹਿ ਸਕਦਾ। ਇਸੇ ਕਰਕੇ ਸਤਿਗੁਰੂ ਜੀ ਬਚਨ ਸਮਝਾਉਂਦੇ ਹਨ, ਸੁਆਮੀ ਪਾਰ ਬ੍ਰਹਮ ਪਰਮੇਸ਼ਰ ਤੁਮ ਖੋਜੋ ਜੁਗ ਜੁਗਨੇ। ਹੇ ਮੇਰੇ ਸੁਆਮੀ ਪ੍ਰਭੂ ਪ੍ਰਮਾਤਮਾ ਜੀ, ਤੈਥੋਂ ਵੱਡਾ ਹੋਰ ਕੋਈ ਮਾਲਕ ਨਹੀਂ ਹੈ।
ਜੁਗਾਂ ਜੁਗਾਂ ਤੋਂ ਤੇਰੀ ਭਾਲ ਹੋ ਰਹੀ ਹੈ। ਕਿੰਨੇ ਜੁਗਾਂ ਤੋਂ ਸ੍ਰਿਸ਼ਟੀ ਚੱਲ ਰਹੀ ਹੈ, ਉਦੋਂ ਤੋਂ ਪ੍ਰਮਾਤਮਾ ਦੀ ਭਾਲ ਚੱਲੀ ਜਾ ਰਹੀ ਹੈ, ਉਦੋਂ ਤੋਂ ਪ੍ਰਮਾਤਮਾ ਦੀ ਭਾਲ ਹੋ ਰਹੀ ਹੈ, ਪਰ ਉਹ ਲੱਭਦਾ ਨਹੀਂ ਹੈ। ਲੱਭਦਾ ਕਿਉਂ ਨਹੀਂ ਹੈ? ਕਿਉਂਕਿ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਆਪਣੀ ਸੂਖਮ ਤਾਕਤ ਦੇ ਨਾਲ ਮਨੁੱਖ ਦੇ ਅੰਦਰ ਹੀ ਬੈਠਾ ਹੈ। ਮਨੁੱਖ ਅੰਦਰ ਲੱਭਣ ਦੀ ਕੋਸ਼ਿਸ਼ ਨਹੀਂ ਕਰਦਾ ਹੈ, ਬਾਹਰ ਉਹਦੇ ਉੱਪਰ ਖੋਜਾਂ ਕਰ ਰਿਹਾ ਹੈ, ਉੱਥੇ ਨਹੀਂ ਲੱਭੇਗਾ। ਮਹਾਰਾਜ ਜੀ ਕਹਿੰਦੇ ਭਾਈ ਜਿਨ੍ਹਾਂ ਨੇ ਅੰਦਰ ਲੱਭਣ ਦੀ ਕੋਸ਼ਿਸ਼ ਕੀਤੀ ਹੈ ਨਾ, ਉਹ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਵਿੱਚ ਅਭੇਦ ਹੋ ਗਏ ਨੇ, ਉਹ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੀ ਰੂਪ ਹੋ ਗਏ ਨੇ। ਪਰ ਜਿਨ੍ਹਾਂ ਨੇ ਬਾਹਰ ਭਾਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਨਾ ਤੇ ਲੱਭਿਆ ਸੀ, ਨਾ ਹੀ ਹੁਣ ਲੱਭਣਾ ਹੈ ਤੇ ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਲੱਭ ਸਕਦੇ ਨੇ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਤੇ ਆਪ ਸੂਖਮ ਰੂਪ ਦੇ ਵਿੱਚ ਮਨੁੱਖ ਦੇ ਹਿਰਦੇ 'ਚ ਵਿਚਰ ਰਿਹਾ ਹੈ। ਉਸ ਅਕਾਲ ਪੁਰਖ ਨੇ ਆਪਣਾ ਜਿਹੜਾ ਟਿਕਾਣਾ ਹੈ ਹਿਰਦੇ ਵਿੱਚ ਕੀਤਾ ਹੈ। ਔਰ ਜਿਨ੍ਹਾਂ ਨੇ ਨਾਮ ਜਪਿਆ, ਬੰਦਗੀ ਕੀਤੀ ਤੇ ਇਕਾਗਰਤਾ ਬਣਾਈ, ਸਤਿਗੁਰੂ ਜੀ ਕਹਿੰਦੇ ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ। ਪਰੇਸ਼ਾਨ ਨਹੀਂ ਹੋਣਾ ਹੈ, ਚਿੰਤਾ ਨਹੀਂ ਕਰਨੀ ਹੈ, ਖੋਜਣ ਦੀ ਕੋਸ਼ਿਸ਼ ਕਰਨੀ ਹੈ। ਖੋਜਣਾ ਕਿੱਥੋਂ ਹੈ? ਹਿਰਦੇ ਤੋਂ ਖੋਜਣਾ ਹੈ। ਭਾਵ ਆਪ ਹਰ ਰੋਜ਼ ਸਿਮਰਨ ਕਰਨ ਦੀ ਕੋਸ਼ਿਸ਼ ਪੰਜ ਮਿੰਟ ਤੋਂ ਸ਼ੁਰੂ ਕਰੋ, ਦੋ ਮਿੰਟ ਤੋਂ ਸ਼ੁਰੂ ਕਰੀਏ, ਜਿੰਨਾ ਵੀ ਸਮਾਂ ਉੱਠਦੇ ਬਹਿੰਦੇ ਜੋ ਵੀ ਸਮਾਂ ਲੱਗਦਾ ਹੈ ਕੋਸ਼ਿਸ਼ ਤੇ ਕਰੀਏ ਨਾ। ਸਤਿਗੁਰੂ ਕਹਿੰਦੇ ਫੇਰ ਭਾਈ ਤੈਨੂੰ ਚਿੰਤਾ ਤੋਂ ਮੁਕਤ ਹੋ ਜਾਏਗਾ ਤੂੰ, ਤੈਨੂੰ ਇਕਾਗਰਤਾ ਆਏਗੀ, ਤੇਰਾ ਮਨ ਗੁਰੂ ਬਚਨ ਮੰਨਣ ਵਾਸਤੇ ਤਿਆਰ ਹੋ ਜਾਏਗਾ। ਤੁਮਰੀ ਥਾਹ ਪਾਈ ਨਹੀਂ ਪਾਵੈ ਜਨ ਨਾਨਕ ਕੇ ਪ੍ਰਭ ਵਡਨੇ। ਹੇ ਪ੍ਰਭੂ ਅਕਾਲ ਪੁਰਖ ਜੀ, ਤੇਰਾ ਕੋਈ ਵੀ ਗੁਣਾਂ ਨੂੰ ਨਾ ਤੇ ਬਿਆਨ ਕਰ ਸਕਿਆ ਹੈ, ਨਾ ਹੀ ਕਿਸੇ ਦੇ ਹੱਥਾਂ ਦੇ ਵਿੱਚ ਇੰਨੀ ਤਾਕਤ ਹੈ ਕਿ ਤੈਨੂੰ ਲੱਭ ਲਵੇ, ਤੇ ਨਾ ਹੀ ਤੈਨੂੰ ਕੋਈ ਇਸ ਸੰਸਾਰ ਦੇ ਵਿੱਚੋਂ ਲੱਭ ਸਕਦਾ ਹੈ। ਤੇ ਲੱਭੇਗਾ, ਮਿਲੇਗਾ ਤੇ ਅੰਦਰੋਂ ਹੀ ਮਿਲੇਗਾ। ਜਿਨ੍ਹਾਂ ਨੂੰ ਮਿਲਿਆ, ਜਿਨ੍ਹਾਂ ਨੇ ਪ੍ਰਾਪਤ ਕੀਤਾ, ਅੰਦਰੋਂ ਹੀ ਪ੍ਰਾਪਤ ਕੀਤਾ। ਗੁਰੂ ਦੀ ਸੰਗਤ ਵਿੱਚ ਆ ਕੇ ਮਨ ਜਾਗੇਗਾ, ਅੰਦਰ ਦੀ ਖੋਜ ਆਰੰਭ ਕਰ ਦੇਗਾ। ਜਦੋਂ ਅੰਦਰ ਦੀ ਖੋਜ ਆਰੰਭ ਕਰ ਦਿੱਤੀ ਹੈ ਨਾ, ਤੇ ਫਿਰ ਸਾਨੂੰ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਭਾਈ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਵਡਿਆਈ ਦੇ ਨਾਲ ਜੁੜ ਜਾਏਗਾ। ਉਸ ਦੀ ਮਹਿਮਾ ਗਾਉਣੀ ਇਸ ਰਸਨਾ ਨੂੰ ਪਸੰਦ ਆਏਗੀ, ਇਹ ਕੋਸ਼ਿਸ਼ ਕਰੇਗੀ ਗੁਰੂ ਦੇ ਗੁਣ ਗਾ ਕੇ ਆਨੰਦ ਲਏਗੀ। ਇਹਨਾਂ ਸਰਵਣਾਂ ਨੂੰ ਉਸ ਗੁਰੂ ਦੀ ਵਡਿਆਈ ਸੁਣ ਕੇ ਆਨੰਦ ਆਏਗਾ, ਫਿਰ ਫਿਰ ਇਹਨਾਂ ਨੇਤਰਾਂ ਨੂੰ ਗੁਰੂ ਦੇ ਦਰਸ਼ਨ ਕਰਕੇ ਆਨੰਦ ਆਏਗਾ। ਤੇ ਇਸ ਸੰਸਾਰ ਦੇ ਵਿੱਚ ਰਹਿੰਦਾ ਹੋਇਆ ਮਨੁੱਖ ਸਤਿਗੁਰਾਂ ਦੀਆਂ ਬਖਸ਼ਿਸ਼ਾਂ ਬਖਸ਼ਿਸ਼ਾਂ ਅਸੀਸਾਂ ਪ੍ਰਾਪਤ ਕਰ ਲਏਗਾ ਔਰ ਆਪਣਾ ਆਉਣਾ ਤੇ ਜਿਹੜਾ ਜਾਣਾ ਹੈ ਉਸ ਨੂੰ ਸਫਲਾ ਬਣਾ ਲਏਗਾ। ਸੋ ਸਤਿਗੁਰੂ ਜੀ ਬਖਸ਼ਿਸ਼ਾਂ ਮਿਹਰਾਂ ਕਰਨ ਜੀ, ਸਮੂਹ ਸੰਗਤਾਂ ਨੂੰ ਦੇਹ ਅਰੋਗਤਾ, ਚੜ੍ਹਦੀ ਕਲਾ, ਤੰਦਰੁਸਤੀਆਂ ਬਖਸ਼ਿਸ਼ ਕਰਨ, ਸਾਡੀ ਝੋਲੀ ਵੀ ਨਾਮ ਦੀ ਦਾਤ, ਸੇਵਾ ਦੀ ਦਾਤ ਪਾ ਦੇਣ। ਸਾਨੂੰ ਵੀ ਸਤਿਗੁਰੂ ਜੀ ਇਸ ਸੰਸਾਰ ਦੇ ਵਿੱਚ ਰਹਿੰਦੇ ਹੋਏ ਸੇਵਾ ਸਿਮਰਨ ਦੇ ਨਾਲ ਜੁੜਨ ਦੀ ਜਾਚ ਬਖਸ਼ ਦੇਣ, ਬੰਦਗੀ ਦੀ ਦਾਤ ਬਖਸ਼ ਦੇਣ ਅਤੇ ਆਪਣੇ ਪਿਆਰਿਆਂ ਦਾ ਸੰਗ ਬਖਸ਼ ਦੇਣ। ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਜਿਹੜੀਆਂ ਰੰਗੀਆਂ ਹੋਈਆਂ ਰੂਹਾਂ ਨੇ, ਉਹਨਾਂ ਦਾ ਸੰਗ ਮਿਲ ਜਾਵੇ, ਦਾਸਾਂ ਦੇ ਦਾਸ ਬਣਾ ਦੇਵੇ ਗੁਰੂ, ਤਾਂ ਜੋ ਅਸੀਂ ਵੀ ਸੰਸਾਰ ਵਿੱਚ ਆ ਕੇ ਉਸ ਨਿਰੰਕਾਰ ਤੱਕ ਦਾ ਜਿਹੜਾ ਸਫ਼ਰ ਹੈ, ਇਹਨੂੰ ਸਫਲਾ ਬਣਾ ਸਕੀਏ। ਸੋ ਕੀਰਤਨ ਦਾ ਸਮਾਂ ਹੋ ਗਿਆ ਜੀ। ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਹੋਵੇ, ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਤਿਗੁਰੂ ਜੀ ਬਖਸ਼ਣਹਾਰ ਹਨ, ਆਪਾਂ ਨੂੰ ਸਾਰਿਆਂ ਨੂੰ ਬਖਸ਼ ਲੈਣ। ਆਪ ਜੀ ਦਾ ਸਰਵਣ ਕੀਤਾ ਹੋਇਆ ਸਫਲਾ ਹੋ ਜਾਵੇ ਤੇ ਸਾਡਾ ਸੁਣਾਇਆ ਹੋਇਆ ਸਫਲ ਹੋ ਜਾਵੇ ਤੇ ਗੁਰੂ ਦੇ ਪਾਸੋਂ ਸੇਵਾ ਤੇ ਸਿਮਰਨ ਦੀਆਂ ਦਾਤਾਂ ਆਪਾਂ ਨੂੰ ਮਿਲ ਜਾਣ। ਸੋ ਭਾਈ ਗੁਰਮੀਤ ਸਿੰਘ ਜੀ ਦੇ ਜਥੇ ਪਾਸੋਂ ਹਰਜਸ ਕੀਰਤਨ ਸਰਵਣ ਕਰਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।